ਉਸ ਤੋਂ ਬਾਅਦ ਉਹਨਾਂ ਨੂੰ ਕੋਈ ਕਾਰਵਾਈ ਨਹੀਂ ਕੀਤੀ।
ਕਿਸ ਤਰ੍ਹਾਂ, ਮਤਲਬ ਡਿਗਰੀ ਜਾਲੀ ਸੀ?
ਹਾਂਜੀ, ਸਭ ਕੁਝ ਜਾਲੀ।
ਮੈਮ, ਰਿਕਾਰਡ ਲੈ ਗਏ ਸੀ ਉਹਨਾਂ?
ਹੋ ਗਈ ਹੋਈ ਹੈ ਜੀ ਹੁਣ ਤੇ ਜੀ।
ਕੋਈ ਕਾਰਵਾਈ ਨਹੀਂ ਹੋਈ।
ਕਿਹੜਾ ਹਸਪੀਟਲ?
ਉਹ ਅਸੀਂ ਪੁਲਿਸ ਵਾਲਿਆਂ ਨੂੰ
ਦੁੱਖ ਭੰਜਨ।
ਆਪਣੇ ਹਸਪੀਟਲ ਦੇ ਬਾਹਰਲੇ ਪਾਸੇ, ਕਾਲੇ ਧੂੜੀਏ ਦੇ ਘਰ ਦੇ ਨਾਲ।
ਇੱਥੇ ਹੀ। ਅਸੀਂ ਹਾਈ ਕੋਰਟ ਸਾਨੂੰ ਰਿਟ ਪਈ ਇਸ ਦੇ ਮਾਮਲੇ 'ਚ, ਇਹਨਾਂ ਨੂੰ ਪਾਰਟੀ ਨਾਲ ਲੱਗਾ।
ਇਹ ਕਹਿ ਰਹੇ ਕਿ already they have written to police.
Sir, ਉਸ ਤੋਂ ਬਾਅਦ ਜਲਾਲਾਬਾਦ ਮਾਮਲਾ ਦਰਜ ਹੋਇਆ ਸੀ ਡਾਕਟਰ ਤੇ, 8 ਮਿੰਟਾਂ ਕਾਰਵਾਈ ਕਰਤੀ ਉਹਨਾਂ ਨੇ।
ਹਾਂਜੀ।
ਜਲਾਲਾਬਾਦ ਰੌਲਾ ਪਿਆ, ਡਾਕਟਰ ਮਿੰਟਾਂ 'ਚ ਪਰਚੇ ਵੀ ਹੋ ਗਏ ਉਹਦੇ ਤੇ।
ਇਹ ਕਹਿੰਦੇ ਇੱਧਰ ਵੀ ਲਿਖਿਆ ਹੋਇਆ। ਦਿਖਾਓ ਜੀ ਜਿਹੜਾ ਲਿਖਿਆ।
ਦਿਖਾਓ।
ਕਰੋ ਕਾਰਵਾਈ ਆ ਜੋ ਨਕਲੀ ਡਾਕਟਰ ਜਿਹੜਾ।
ਮੈਂ ਖੁਦ ਉਹਦੇ ਤੇ ਮੇਰੇ ਨਾਲ ਸ਼ਿਕਾਇਤ ਹੋਈ ਹੈ, ਮੂੰਹ ਤੇ ਬੈਠੇ ਨੇ।
ਇਹ ਕਾਪੀ
ਡਾਕਟਰ ਐ ਨਹੀਂ, ਬੁਲਾ ਲਓ।
ਜੇ ਗਈ ਹੈ ਜੀ, ਕਾਪੀ ਦੇ ਦਿਓ ma'am. We will also take up.
ਹਾਂਜੀ ਸਰ।
ਲਿਆਓ ਕਾਪੀ।
ਉਹ ਅਸੀਂ ਉਹਨੂੰ ਥ੍ਰੀ ਚਾਂਸਸ ਦਿੱਤੇ ਸੀ, ਉਹ ਬੰਦਾ ਆਇਆ ਨਹੀਂ। ਫਿਰ ਅਸੀਂ ਪੁਲਿਸ ਇਨਫਾਰਮ ਕਰਤਾ ਕਿ ਇਹ ਬੰਦਾ ਲੱਭ ਕੇ ਸਾਨੂੰ ਦਿਓ, ਕਿਹੜਾ ਹੈਗਾ। ਉਹ ਪੁਲਿਸ 'ਚ ਇਨਫਾਰਮ।
ਉਹ ਕਾਪੀ ਦੇ ਦਿਓ ਸਾਨੂੰ, we'll take up with SSO. ਕੋਈ ਨਹੀਂ, ਕਾਪੀ ਲਾਓ।
ਇੱਕ ਤੁਹਾਡੇ ਨਾਲ ਸਫਾਈ ਦਾ ਬਹੁਤ ਮਾੜਾ ਹਾਲ ਹੈ।
ਹਾਂਜੀ, ਹੁਣੇ ਆ ਜਾਂਦੀ, ਹੁਣੇ ਆ ਜਾਂਦੀ ਹੈ।
ਸਫਾਈ ਦੀ
ਤਾਂ ਸਰ, ਰੈਗੂਲਰ ਵਾਰਡ ਵੀ ਧੋਣੇ ਸ਼ੁਰੂ ਕਰ ਦਿੱਤੇ।
ਹਾਂ।
ਹੁਣ ਹਫ਼ਤੇ 2 ਦਿਨ ਅਸੀਂ
ਚਲੋ, ਮੈਨੂੰ ਵੀ ਪਤਾ
ਸਾਰੇ ਸਫਾਈ ਜਿਹੜੇ ਵਾਟਰ ਕੂਲਰ, ਪਾਣੀ ਦਾ ਵੀ ਬੜਾ ਤੇ ਲਾਈਟ ਦਾ ਵੀ ਬੁਰਾ ਹਾਲ ਹੈ।
ਧੋਣ ਲੱਗ ਗਏ।
ਮੈਂ ਕੱਲ੍ਹ ਵੀਡੀਓ ਕਾਲ ਕੀਤੀ ਸੀ, ਵਾਟਰ ਕੂਲਰ ਨਹੀਂ ਚੱਲ ਰਿਹਾ ਇੱਥੇ।
ਨਹੀਂ, ਉਹ ਸਰ ਪੱਟ ਕੇ ਲੈ ਗਿਆ ਟੈਪ ਕੋਈ, ਤਾਂ ਉਹ ਖਾਲੀ।
ਟੈਪ ਕਿਤੇ ਪੱਟ ਕੇ ਲੈ ਗਿਆ?
ਦਿਖਾਓ ਵੀਡੀਓ।
ਕੱਲ੍ਹ ਦੇਖ ਕੇ ਗਏ ਅਸੀਂ।
ਕੋਈ ਪੇਸ਼ੈਂਟ ਪੱਟ ਕੇ ਨਾ
ਮੈਂ ਉਹਨੂੰ ਪੁੱਛਿਆ।
ਇੱਕ ਕਾਰਡ ਹੁੰਦਾ ਸਰ।
ਲੈ ਲਓ ਕੁਰਸੀ ਉੱਧਰੋਂ ਲੈ ਲਓ।
ਸਰ, ਉਹ
ਸਫਾਈ ਦੀ ਡਿਊਟੀ ਕਿਹਨਾਂ ਦੀ ਹੈ? ਐਸਐਮਓ ਸਾਹਿਬ, ਸਫਾਈ ਦੀ ਡਿਊਟੀ ਕਿਹਨਾਂ ਦੀ ਹੈ?
ਮੈਡਮ ਚੈੱਕ ਕਰਦੇ ਜੀ।
ਆਪਣੇ ਕੋਲ ਸਫਾਈ ਵਾਲੇ ਕਿੰਨੇ ਨੇ ਇੱਥੇ?
ਮੈਂ ਤਾਂ ਖੜ ਖੜ ਖੁੜ ਕੇ ਕਰਨੀ।
13 ਨੇ। 13 ਦਾ ਕੀ ਕੀ ਕੰਮ ਹੁੰਦਾ?
13 ਨਹੀਂ, 16 ਹੈਗੇ ਉਹ ਸਫਾਈ ਸੇਵਕ।
ਕੀ ਕੀ ਕੰਮ ਕਰਨਾ ਹੁੰਦਾ?
ਉਹਨਾਂ ਦਾ ਪੋਚੇ ਦਾ ਕੰਮ ਹੈ ਜੀ, ਝਾੜੂ ਪੋਚੇ ਦਾ।
ਯਾਰ, ਜਮੀ ਹੈ ਨਹੀਂ ਗਾ ਕੁਛ।
ਪੌੜੀਆਂ ਤੇ ਇੰਨੀ ਇੰਨੀ ਮਿੱਟੀ ਆ ਜੀ।
ਤੁਸੀਂ ਮੈਡਮ ਇਹਦੀ ਸੁਪਰਵਿਜ਼ਨ ਕਰਦੇ ਹੋ ਆਪ ਜਿਹੜਾ ਉਸ ਦਾ?
ਉਹ ਲੱਗਦਾ ਹੀ ਨਹੀਂ ਵੀ ਹਸਪੀਟਲ ਹੈ ਇਹ।
ਤੁਸੀਂ ਮੰਗਾਇਓ ਜੀ, ਇਹ ਕਿਹੜੇ ਕਿਹੜੇ ਡਿਊਟੀ ਤੇ ਹੁੰਦੇ ਨੇ।
ਰੋਸਟਰ।
ਰੋਸਟਰ ਬਣਾਓ ਕਿਸੇ।
ਹਾਂ, ਲੈ ਕੇ ਆਓ।
ਬੰਦੇ ਬੁਲਾਓ ਸਾਰੇ, ਅੱਜ ਆ ਜਾਣਗੇ, ਨਹੀਂ
ਬੁਲਾਓ ਸਾਰੇ ਸਵੀਪਰ ਜਿਹੜੇ ਆ ਡਿਊਟੀ ਤੇ।
ਉਹ ਤਾਂ ਡਾਕਟਰ ਸਾਹਿਬ ਤੁਸੀਂ ਵੀ ਚੈੱਕ ਕਰਿਆ ਕਰੋ ਜੀ, ਪੌੜੀਆਂ ਦੇ ਉੱਪਰ ਨਾ ਜੀ, ਕੱਲ੍ਹ ਦੇਖਿਆ ਸੀ ਮਿੱਟੀ ਜੰਮੀ ਪਈ, ਜਿਵੇਂ 20-20 ਦਿਨ, ਮਹੀਨਾ ਮਹੀਨਾ।
ਨਹੀਂ, ਹੁਣ ਤਾਂ ਸਰ ਹਫ਼ਤੇ 'ਚ 2 ਦਿਨ ਅਸੀਂ ਵਾਸ਼ ਕਰਾਉਣ ਲੱਗ ਗਏ ਸਰ, ਕਿਉਂਕਿ ਉਸ ਡਰਾਈ
ਪਾਣੀ ਮਤਲਬ ਹਸਪੀਟਲ ਦੇ ਅੰਦਰ ਖੜਾ, ਤਿਲਕ ਕੇ ਡਿੱਗੀ ਜਾਂਦੇ ਲੋਕ।
ਪੀਣ ਵਾਲੇ ਪਾਣੀ ਦੀ ਨਾ ਜਿਹੜੀ ਵਾਟਰ ਕੂਲਰ ਹੈ, ਚੱਲ ਹੀ ਨਹੀਂ ਰਿਹਾ।
ਕਮਰੇ ਭਰੇ ਪਏ ਨੇ।
ਮੈਂ ਕੱਲ੍ਹ ਆਇਆ ਜਦੋਂ ਦੇਖਿਆ, ਮਿੱਟੀ ਮਿੱਟੀ ਪੌੜੀਆਂ ਤੇ।
ਬਜ਼ੁਰਗ ਬੰਦਾ ਡਿੱਗੂਗਾ ਤੇ ਪਾਣੀ 'ਚ ਤਿਲਕ ਕੇ, ਇੰਨਾ ਪਾਣੀ ਛੱਡ
ਐਡਿਕੁਏਟ ਕੁਆਂਟੀਟੀ ਵਿੱਚ।
ਵਾਟਰ ਜੋ ਵੀ ਵਜ੍ਹਾ ਲੈਣੇ ਕਰੋ, ਠੀਕ ਹੈ?
ਜੀ।
ਜੇ ਤੁਹਾਨੂੰ ਲੱਗਦਾ ਤੁਸੀਂ ਇੰਪਲਾਈ ਵਧਾਉਣੇ ਹੈ, ਕੋਈ ਸਿਕਿਉਰਿਟੀ ਦੇ ਅੰਦਰ, you can increase outsourcing.
ਜਿਹੜੇ ਪੇਸ਼ੈਂਟ ਦਾ ਪਤਾ ਲੈਣ ਗਏ ਸਪੈਸ਼ਲ ਐਮਐਲਏ ਸਾਹਿਬ ਕੱਲ੍ਹ ਪਰਸੋਂ ਵੀ ਆਏ ਜੀ, ਉਹਦਾ ਪੱਖਾ ਉੱਪਰ ਬੰਦ, ਕੱਲ੍ਹ ਵੀ ਬੰਦ ਖੜਾ ਸਾਡੇ ਆਉਂਦਿਆਂ ਤੋਂ ਵੀ ਜੀ। ਉਹ ਦੋ
ਛੋਟੀਆਂ ਮੋਟੀਆਂ ਚੀਜ਼ਾਂ ਦਾ ਕਰਾਈਏ, ਫਿਰ ਪੱਖੇ ਬੰਦ ਕਿਵੇਂ ਨੇ? ਪੱਖਾ ਕੱਲ੍ਹ ਬੰਦ ਸੀ ਜਦੋਂ ਮੈਂ ਪੇਸ਼ੈਂਟ।
ਅਸੀਂ ਕਹੇ ਕਿ ਮਸਾ ਲਾ ਲੂ ਕੇ ਉਹ ਚਲਵਾ ਗਏ ਜੀ ਇੱਕ ਪੱਖਾ।
ਪੱਖੇ ਤਾਂ ਸਾਰੇ ਰੈਗੂਲਰ ਕਰਾਓ, ਕੰਪਰੈਸਰ ਵੀ ਚੇਂਜ ਕਰਾਏ।
ਸਾਰੇ ਹੁੰਦੇ ਚੇਂਜ ਹੋਏ ਸਰ।
ਤਾਂ ਆਪ ਹੀ ਚੈੱਕ ਕੀਤੇ ਐਮਐਲਏ ਸਾਹਿਬ ਨਾਲ।
ਤੁਹਾਡੇ ਮੇਨਟੇਨੈਂਸ ਦਾ ਇੰਚਾਰਜ ਕੌਣ ਹੈ?
ਪ੍ਰਦੀਪ ਹੈ ਸਰ।
ਬੁਲਾਓ ਜੀ ਉਹਨੂੰ, ਕਾਲਜ।
ਉਹ ਇਲੈਕਟ੍ਰਿਸਿਟੀ ਦਾ
ਗਰਮੀ ਬਹੁਤ ਜ਼ਿਆਦਾ ਹੈ, ਬੜਾ ਬੁਰਾ ਹਾਲ ਹੁੰਦਾ ਪੇਸ਼ੈਂਟ ਦਾ, ਉੱਪਰਲੀ ਮੰਜ਼ਿਲ ਤੇ ਸੇਕ ਵੀ ਬੜਾ।
ਸਫਾਈ ਵਾਲੇ ਸਾਰੇ ਬੁਲਾ ਦਿਓ।
19 ਨੰਬਰ ਜ਼ਿਆਦਾ ਬੜਾ, 19 ਨੰਬਰ ਜ਼ਿਆਦਾ।
ਜੇ ਤੁਹਾਨੂੰ ਲੱਗਦਾ ਨਾ ਕੋਈ ਚੀਜ਼ ਸੁਧਾਰ ਤਾਂ ਇਮੀਡੀਏਟਲੀ ਰਿਪਲੇਸ ਕਰਾਓ। ਇੱਕ ਬਹੁਤ ਪਬਲਿਕ ਆ ਰਹੀ ਹੈ ਨਾ, ਗਰਮੀ ਦਾ ਟਾਈਮ ਹੈ।
ਬੇਹੱਦ ਗਰਮੀ ਹੈ ਜੀ, ਮਰ ਰਹੇ ਨੇ ਲੋਕ।
ਨਹੀਂ, ਅਸੀਂ ਸਰ ਹਰ ਉਹ ਫਲੋਰ ਤੇ ਨੀਅਰ ਅਬਾਊਟ ਦੋ ਦੋ ਵਾਟਰ ਕੂਲਰ ਐਸਟੈਬਲਿਸ਼ ਕਰਤੇ ਹੈ।
ਇੱਕ ਹੀ ਹੋ ਗਿਆ ਸਰ, ਵੀ ਆਰਓ ਵਰਕਿੰਗ ਹੈਗੀ ਹੈ। ਕੱਲ ਐਮਰਜੈਂਸੀ ਦਾ ਬੰਦ ਸੀ, ਕੋਈ ਫੇਸ ਡਬਲ ਹੋ ਗਿਆ ਸੀ, ਉਹ 15 ਮਿੰਟ ਦਾ
ਹੁਣ ਤੁਹਾਡੇ ਚੱਲ ਰਿਹਾ ਸਰ?
ਨਹੀਂ ਯਾਰ, ਐਮਰਜੈਂਸੀ ਸੈਕਿੰਡ ਫਲੋਰ ਦਾ ਬੰਦ ਸੀ ਉੱਪਰ।
ਸੈਕਿੰਡ ਫਲੋਰ ਦਾ ਅੱਜ ਵੀ ਬੰਦ ਹੈ ਸਰ, ਉਹ ਪਾਣੀ ਨਹੀਂ ਆ ਰਿਹਾ, ਪਲੰਬਰ ਆ ਉਹ ਪਾਈਪ ਵਿੱਚ ਵੱਟਾ ਫਸਾ ਗਿਆ ਜੀ, ਫੋਟੋ ਦੇਖੋ।
ਕਿਉਂ ਨਹੀਂ ਆ ਰਿਹਾ? ਕੌਣ ਵੱਟਾ ਫਸਾ ਰਿਹਾ? ਸੀਸੀਟੀਵੀ ਦੇਖੋ, ਉਹਦੇ ਚ ਕਿਹੜਾ ਬੰਦੇ ਦਾ।
ਇਹ ਤੁਹਾਡੀ ਜਿਹੜੀ ਟੀਮ ਨੂੰ ਐਕਟ ਕਰੋ ਨਾ, ਇਮੀਡੀਏਟਲੀ ਐਕਟ ਕਰੋ ਉਹਦੇ ਉੱਪਰ।
ਇਹ ਚੀਜ਼ ਕੋਈ ਕਰਦਾ ਹੈ ਤਾਂ ਸ਼ਰਾਰਤ ਕਰਦਾ ਉਹ।
ਸਾਨੂੰ ਸਰ ਵੀਡੀਓ ਵੀ ਕਰਨਾ ਹਾਂ।
ਤੁਹਾਡੇ ਸੀਸੀਟੀਵੀ ਲੱਗੇ ਆ ਨਾ?
ਜੀ, ਹਾਂਜੀ।
ਜੇ ਕੋਈ ਗਲਤ ਕੰਮ ਕਰਦਾ ਤਾਂ ਐਕਸ਼ਨ ਲਓ।
ਸਰ, ਇਸ ਤਰ੍ਹਾਂ ਹੈ।
ਦਾ ਪੱਟਿਆ ਥੋੜ੍ਹਾ ਜਿਹਾ ਤਾਂ ਉੱਪਰ ਕਮਰਾ ਭਰਿਆ।
ਸਰਕਾਰ ਆਮ ਆਦਮੀ ਪਾਰਟੀ ਦੀ ਇਹ ਕੰਮ ਵਧੀਆ ਕਰ ਰਹੇ ਨੇ, ਪ੍ਰੋਪਰ ਚੈਕਿੰਗ ਕਰਦੇ ਨੇ। ਕੀ ਹੁੰਦਾ ਹੈ, ਇੱਥੇ ਕਮੀ ਰਹਿੰਦੀ ਹੈ ਵਿੱਚ, ਇਹਨਾਂ ਸਾਹਮਣੇ ਫਾਈਲ ਵਿਖਾ ਲੋਕੇ ਕੰਮ ਕਰ ਦੇਣਗੇ, ਲਿਫਟ ਹਰ ਸ਼ਹਿਰ ਮੈਂ ਹੁਣ ਚੱਲੀ ਹੋਣੀ ਹੈ। ਬਦਨਾਮੀ ਕਿਹਦੀ ਹੁੰਦੀ ਹੈ? ਤੁਹਾਡੇ ਅਫਸਰਾਂ ਦੀ, ਐਮਐਲਏ ਸਾਹਿਬ ਦੀ। ਗੱਲਾਂ ਲੋਕ ਕਰਦੇ ਨੇ। ਇੱਕ ਸਿਹਤ ਮੰਤਰੀ ਜਿਹੜਾ ਹਾਰਿਆ, ਉਹਨਾਂ 60 ਸਾਲ ਹੋ ਗਏ, ਉਹਨੂੰ ਪਤਾ ਕਿੱਦਾਂ ਲੱਗ ਜਾਂਦਾ ਵੀ ਬੰਦਾ ਦਾਖਲ ਹੋਇਆ, ਮਿੰਟਾਂ ਬਿਆਨ ਦੇ ਦਿੰਦਾ ਇੱਥੇ ਆ ਕੇ? ਸਰ, ਆਪਣੇ ਹੱਥੋਂ ਕਮੀਆਂ ਕੁਝ ਹਸਪੀਟਲ ਦੇ ਬੰਦੇ ਕਹੀ ਜਿਹੇ ਨੇ ਜਿਹੜੇ ਆਪਾਂ ਨੂੰ ਖਰਾਬ ਕਰਨ ਖੁਦ ਕੋਸ਼ਿਸ਼ ਕਰ ਰਹੇ ਨੇ ਆਪਾਂ ਨੂੰ। ਅਸਲੀ ਗੱਲ ਹੈ।
ਸਰਕਾਰ ਨੂੰ।
ਹੁਣ ਜਿਹੜੀ ਗੱਲ ਕੀਤੀ ਹਸਪੀਟਲ ਦੀ, ਉਹਦਾ ਫਿਰ ਖੋਲਿਆ ਉਹਨੇ ਆਦਮੀ ਵਾਲੇ ਹਸਪੀਟਲ, ਨਹੀਂ ਪਤਾ ਇਹਨਾਂ ਨੂੰ।
ਮੈਂ ਉਹਦਾ ਐਕਸ਼ਨ ਕਰੋ ਜੀ, ਜੇ ਕੋਈ ਗਲਤ ਡਿਗਰੀ ਨਾਲ ਲਿਖਾਇਆ, ਤੁਹਾਡੀ ਨੌਲੇਜ ਹੈ ਨਾ, ਤੇ ਐਕਸ਼ਨ
ਸਰ, ਉਹ ਜਿਹੜਾ ਅਰਨੀ ਵਾਲੇ ਖੁੱਲ੍ਹਾ ਤੁਸੀਂ
ਸ਼ਜਨ ਕਰਦਾ ਪਿਆ।
ਇੱਕ ਮਿੰਟ ਛੋਟੀ।
ਇੱਕ ਮਿੰਟ ਸਰ, ਇੱਕ ਮਿੰਟ। ਇਹ ਕਹਿੰਦੇ ਦੱਸੋ ਮੈਨੂੰ, ਜਿਹੜੇ ਦੱਸਣ 2 ਮਹੀਨੇ ਹੋ ਗਏ, ਉਹ ਕੀ ਕਾਰਵਾਈ ਕੀਤੀ ਇਹਨਾਂ ਨੇ? ਮੰਗਾਓ ਫਾਈਲ।
ਉਹ ਲੈਟਰ ਮੰਗਵਾਉਂਦੇ ਪਏ ਆ, ਤੁਹਾਨੂੰ ਦੱਸ ਦਿੰਦੇ ਆ। ਉਹ ਤਾਂ ਜਿਹੜੇ ਜੋ ਕੁਝ ਅਸੀਂ ਕਰ ਸਕਦੇ ਸੀ, ਅਸੀਂ ਕੀਤਾ ਹੈ। ਬੰਦਾ ਹੀ ਨਹੀਂ ਲੱਭਾ ਸਾਨੂੰ, ਅਸੀਂ ਪੁਲਿਸ ਇਨਫੋਰਮ ਕਰਤਾ।
ਇਹ ਜਿਹੜਾ ਨਾ 2 ਦਿਨਾਂ ਚ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਔਰ ਜਿਹੜਾ ਅਰਨੀ ਵਾਲੇ ਹੈ, 2 ਦਿਨਾਂ ਚ ਉਹਦੇ ਤੇ ਵੀ ਕਾਰਵਾਈ ਹੋਵੇ ਜੇ ਗਲਤ ਹੈ।
ਇੱਕ ਨਾ ਕਰਾਊਡ ਅੱਗੇ ਨਾਲੋਂ ਡਬਲ ਟ੍ਰਿਪਲ ਹੋਇਆ, ਟ੍ਰਿਪਲ ਹੋਇਆ ਤੇ ਬਹਿਣ ਦਾ ਪ੍ਰਬੰਧ ਨਹੀਂਗਾ।
Triple ਹੋਇਆ।
ਲੋਕ ਮੈਂ ਦੇਖਿਆ ਮਿਲ ਕੇ, ਜਦੋਂ ਮਿਲਿਆ ਮੈਂ, ਕਈ ਉਹ ਮੁਰਵਰ ਸਾਹਿਬ ਤੋਂ ਆਏ ਹੋਏ ਨੇ, ਜਲਾਲਾਬਾਦ ਦੂਰੋਂ ਦੂਰੋਂ ਆਏ ਹੋਏ ਨੇ, ਇੱਕ ਦੋ ਤਿੰਨ ਜਣੇ ਤਾਂ ਮੁਕਤਸਰ ਤੋਂ ਮਿਲੇ ਨੇ।
ਬਹੁਤ ਦੂਰੋਂ ਦੂਰੋਂ ਆ ਰਹੇ ਆ।
ਆਪਾਂ ਪ੍ਰੋਪਰ ਜਿਹੜਾ ਹੈ ਨਾ ਪਲਾਨਿੰਗ ਨਾਲ ਕਰੀਏ। ਸਭ ਨਾਲੋਂ ਪਹਿਲਾਂ ਜ਼ਰੂਰੀ ਹੈ ਮੈਨੂੰ ਸਫਾਈ ਚਾਹੀਦੀ ਹਸਪੀਟਲ, ਠੀਕ ਹੈ ਜੀ? ਜੇ ਤੁਹਾਡੇ ਬੰਦੇ ਤੁਹਾਡੇ ਕੋਲ ਨਹੀਂ ਹੋ ਸਕਦੀ, ਮੈਂ ਆਪਦੀ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਲੈ ਆਉਣੇ, ਅਸੀਂ ਕਰ ਦਿੰਦੇ ਹਾਂ ਸਫਾਈ।
ਮੈਡਮ, ਤੁਸੀਂ ਇੰਸ਼ੋਰ ਕਰੋ ਸਫਾਈ ਦੇ ਐਂਗਲ ਤੋਂ, ਠੀਕ ਹੈ?
ਬੁਲਾਓ, ਕਿੰਨੇ ਜਣੇ ਡਿਊਟੀ ਤੇ ਅੱਜ ਆਏ? ਸਾਰੇ ਬੁਲਾਓ, ਕਿੰਨੇ ਹਾਜ਼ਰ ਨੇ ਅੱਜ? ਚੈੱਕ ਕਰਾਓ ਮੈਨੂੰ।
ਪ੍ਰਦੀਪ, ਉਹ ਕਹਿ ਰਹੇ ਪੱਖਾ ਖਰਾਬ ਹੋ ਗਿਆ ਸੈਕਿੰਡ ਫਲੋਰ ਤੇ। ਇਹ ਸਾਰੇ ਇਲੈਕਟ੍ਰਿਸਿਟੀ ਦੇਖ।
ਅਸੀਂ ਆਲਰੇਡੀ ਐਸਐਸਪੀ ਨੂੰ ਇਨਫੋਰਮ ਕਰ ਚੁੱਕੇ ਹਾਂ।
ਇਹੀ ਸੀ ਨਾ ਇੱਕ।
27/5 ਦਾ। ਸਰ, ਕਿੰਨੀ ਵਾਰੀ ਇਹ ਫੋਨ ਚੱਕਦੇ ਨਹੀਂ, ਐ ਨਾਲ ਗੱਲ ਕੀਤੀ, ਉਹ ਕਹਿੰਦੇ ਮੈਂ ਇੱਥੇ ਆ ਕੇ ਦੱਸਾਂ, ਦੱਸਦੇ ਕਿਉਂ ਸਾਨੂੰ? ਮੈਂ ਹਾਈ ਕੋਰਟ ਜਾਣਾ, ਮੈਨੂੰ ਲੈਟਰ ਦੇ, ਮੈਂ ਹਾਈ ਕੋਰਟ ਜਾਣਾ।
ਇਹ ਮੈਡਮ ਮੈਨੂੰ WhatsApp ਕਰੋ।
ਮੈਂ ਸ਼ਿਕਾਇਤ ਕਰਦਾ, ਮੈਨੂੰ ਦੱਸੋ ਸਰ, ਮੈਨੂੰ ਪਤਾ ਹੋਵੇ ਨਾ।
ਚਲੋ, ਐਸਐਸਪੀ ਨੂੰ ਲਿਖਿਆ ਹੋਇਆ ਦੱਸ ਦਿਓ।
ਹਾਂ, ਮੈਨੂੰ ਦੇ ਦੇਣਾ, ਮੈਂ ਹਾਈ ਕੋਰਟ ਚੱਲਿਆ, ਮੈਂ ਦੇ ਦੇਣਾ।
ਹਾਜ਼ਰ ਹੋ ਜਾਂਦਾ, ਪਤਾ ਲੱਗ ਜਾਂਦਾ ਹੈ।
ਆਪਾਂ ਬੈਠੇ, ਹੁਣ ਪੋਚਾ ਲੱਗਿਆ।
ਚਲੋ, ਇਹ ਕਲੈਰਿਟੀ ਹੋ ਗਈ ਤੁਹਾਨੂੰ।
ਹਾਂਜੀ, ਹਾਂਜੀ।
ਲੱਗ ਗਏ ਨੇ ਆਪਣੇ ਬੈਠਣ ਤੋਂ ਬਾਅਦ।
ਉਹ ਨਹੀਂ, ਇਹ ਤਾਂ 2-2 ਘੰਟੇ ਬਾਅਦ ਕਿਹਾ ਹੋਵੇ ਤਾਂ ਲਾ ਕੇ ਜਾਂਦੇ ਨੇ।
ਚਾਰ ਬੰਦੇ ਹਾਜ਼ਰ ਨੇ ਅੱਜ।
ਤੁਹਾਡੇ ਅੱਗੇ ਆਉਣਗੇ ਤਾਂ ਹੀ ਆਉਣੀ।
ਅੱਜ ਚਾਰ ਬੰਦੇ ਹਾਜ਼ਰ।
ਕਾਹਦੇ ਲਈ?
ਸਫਾਈ ਵਾਲੇ।
ਸਫਾਈ ਵਾਸਤੇ।
ਕਿੰਨੇ ਜਣੇ ਹਮਾਰੇ?
13 ਜਣੇ ਜੀ।
ਮਾਰਨਿੰਗ।
ਹਾਂਜੀ।
ਹਾਜ਼ਰੀ ਕਿੱਥੇ?
ਉਹ ਤਾਂ ਤੁਹਾਡੇ ਕੋਲ ਤਾਂ ਲੱਗੇ ਨੇ ਇੰਨੇ ਤਾਂ ਜੀ।
ਆ ਰਹੇ ਆ।
ਹਾਂ, ਅਟੈਂਡੈਂਸ ਹੋ ਗਈ ਉਹਨਾਂ ਰੋਜ਼।
ਟੋਟਲ ਮੈਮ ਕਿੰਨੇ ਬੰਦੇ ਨੇ?
ਅਟੈਂਡੈਂਸ ਵਾਲਾ ਕਿੱਥੇ ਤੁਹਾਡਾ?
ਅਟੈਂਡੈਂਸ ਵਾਲਾ। ਲਿਆਓ, ਕੋਈ ਗੱਲ ਨਹੀਂ, ਲਿਆਓ। ਆਰਾਮ ਨਾਲ।
ਹਸਪੀਟਲ ਜਾਓ ਤੇ 2-3 ਮਿੰਟ ਲੱਗਦੇ, ਹੁਣ ਪਿੰਡੋਂ ਥੋੜ੍ਹਾ ਆਉਣਾ ਉਹਨਾਂ ਨੇ। ਸ਼ਹਿਰ ਤੋਂ ਆਉਣਾ।
ਹੈਪੀ, ਨਾਲ ਜਾਓ ਇਹਨਾਂ ਦੇ, ਅਟੈਂਡੈਂਸ ਵਾਲਾ ਤੁਸੀਂ ਲੈ ਕੇ ਆਓ।
ਇੱਕ ਵਾਰੀ, ਇੱਕ ਵਾਰੀ।
ਨਹੀਂ, ਅੱਜ ਹੀ ਚੈੱਕ ਕਰਦੇ ਆ, ਜੇ ਕੋਈ ਡਿਊਟੀ ਨਹੀਂ ਕਰਦਾ ਤਾਂ ਆਪਾਂ ਨੂੰ ਕੀ ਲੋੜ ਹੈ?
ਅਸੀਂ ਤਾਂ ਕਹਿੰਦੇ ਹੁਣ ਨਵੇਂ ਤੋਂ ਸਫਾਈ ਤਾਂ ਕਰੋ ਇਹ ਲੋਕਾਂ
ਜੇ ਕਿਸੇ ਨੂੰ ਮਜਬੂਰੀ ਕਰਕੇ ਕਿ ਜਿੱਦਾਂ ਉਹਨੂੰ ਪਤਾ ਤਾਂ ਹੋਵੇਗਾ।
ਸਰਕਾਰ ਪੈਸਾ ਲਾ ਰਹੀ ਆ, ਦੇਖ ਕੁਛ ਨਹੀਂ ਰਿਹਾ। ਲੋਕ ਖੇਡਾਂ ਕਰਦੇ ਨੇ ਯਾਰ। ਤੁਸੀਂ ਕਹਿ ਦਿੰਦੇ ਜਦੋਂ ਪ੍ਰਚਾਰ ਕਰਦੇ ਆ ਆਪਾਂ ਇਲੈਕਸ਼ਨ ਦੇ ਵਿੱਚ, ਉਹ ਕਹਿੰਦੇ ਆ ਤੁਸੀਂ ਗੱਲਾਂ ਕਰਦੇ ਹੋ, ਉੱਥੇ ਸਾਨੂੰ ਪੁੱਛ ਨਹੀਂ ਸੀ।
ਜੇ ਇਲਾਜ ਚੰਗਾ ਹੈ ਤਾਂ ਇਲਾਜ ਵਾਸਤੇ ਗੁਰੂ ਸਾਹਿਬ ਤੋਂ, ਜਿਹੜੇ ਮੁਕਤਸਰ ਸਾਹਿਬ ਤੋਂ ਆਣੇ।
ਹੁਣ ਖਿੜਕੀਆਂ ਦੇ ਵਿੱਚ ਜਿੰਨੇ ਡਾਕਟਰ ਸਾਹਿਬ ਨੇ, ਉਹਨਾਂ ਦੀ ਮਤਲਬ ਚਲੋ ਕੁਆਲਿਟੀ ਵੇਖ ਕੇ ਤਾਂ ਆਉਂਦੇ ਨੇ ਲੋਕ, ਪਰ ਇੱਥੇ ਖੱਜਲ ਬੜੇ ਹੁੰਦੇ ਨੇ।
ਨਹੀਂ ਕਿ ਇਲਾਜ ਕਮੀ ਹੈ।
ਹੁਣ ਆਹ ਥੱਲੇ ਬੈਠੇ ਨੇ ਬਾਰੀਆਂ ਦੇ ਵਿੱਚ, ਖਿੜਕੀ ਵਾਲੇ ਇੱਕ ਜਾਂ ਦੋ ਬੰਦੇ ਬੈਠਦੇ ਨੇ ਪਰਚੀ ਕੱਢਣ ਤੇ, ਦੂਜੇ ਬਹਿੰਦੇ ਨਹੀਂ।
ਇੱਕ ਮਿੰਟ।
ਜਿੰਨੀਆਂ ਖਿੜਕੀਆਂ ਸਾਰੇ ਪਰਚੀ ਕੱਢਣ ਦੇ, ਮਿੰਟੋ ਮਿੰਟ ਫਰਕ ਕਰਨ ਨੂੰ।
ਬਸ ਇਹ ਪ੍ਰੈਸ ਕਾਨਫਰੰਸ ਹੈਗੀ ਨਾ, ਬੰਦੇ ਖੜੇ ਹੋਏ।
ਉੱਥੇ ਫਿਰ ਹੋਏਗੀ।
ਐਮਐਲਏ ਸਾਹਿਬ, ਕੀ ਕਹੋਗੇ ਅੱਜ ਜਿਹੜਾ ਤੁਸੀਂ ਇੱਥੇ ਹਸਪਤਾਲ ਪਹੁੰਚੇ?
ਅੱਜ ਹਸਪੀਟਲ ਦੇ ਵਿੱਚ ਜੋ ਫ਼ਾਜ਼ਿਲਕਾ ਦਾ ਸਾਡਾ ਜ਼ਿਲ੍ਹਾ ਹਸਪਤਾਲ ਹੈ, ਉੱਥੇ ਪਹੁੰਚੇ ਹਾਂ। ਜੋ ਸਾਨੂੰ ਤੁਹਾਡੇ ਸਾਰੇ ਪੱਤਰਕਾਰ ਭਰਾਵਾਂ ਰਾਹੀਂ ਜਾਣਕਾਰੀ ਮਿਲਦੀ ਹੈ, ਕੋਈ ਵੀ ਕਿਤੇ ਕੋਈ ਮੁਸੀਬਤ ਆ ਜਾਂਦੀ ਹੈ ਜਾਂ ਕਿਤੇ ਕੋਈ ਕਮੀ ਹੈ, ਤਾਂ ਉਸ ਬਾਬਤ ਅੱਜ ਮੈਂ ਹਸਪੀਟਲ, ਸਾਡੇ ਏਡੀਸੀ ਸਾਹਿਬ ਔਰ ਮੈਂ ਅੱਜ ਇੱਥੇ ਪਹੁੰਚੇ ਹਾਂ ਔਰ ਕਈ ਕਮੀਆਂ ਜਿਹੜੀਆਂ ਮੈਨੂੰ ਵੇਖਣ ਨੂੰ ਮਿਲੀਆਂ ਨੇ ਔਰ ਸਾਰੇ ਜਿਹੜੇ ਸਾਡੇ ਡਾਕਟਰਸ ਨੇ ਉਹਨਾਂ ਨਾਲ ਮੀਟਿੰਗ ਕਰ ਰਹੇ ਹਾਂ ਔਰ ਜਿਹੜੇ ਸਾਡੇ ਇੱਥੇ ਜਿਹੜਾ ਸਫਾਈ ਹਸਪੀਟਲ ਦੀ ਹੈ, ਉਹਦੇ ਵਿੱਚ ਮੈਨੂੰ ਕਮੀ ਲੱਗੀ, ਤਾਂ ਜਿਹੜੇ ਸਫਾਈ ਜਿਹੜੇ ਇੱਥੇ ਕਰਦੇ ਨੇ, ਉਹਨਾਂ ਸਾਰਿਆਂ ਦੀ ਮੀਟਿੰਗ ਬੁਲਾਈ ਹੈ ਔਰ ਪ੍ਰੋਪਰ ਜਿਹੜੀ ਸਫਾਈ ਹੋਵੇ ਹਸਪੀਟਲ ਦੇ ਵਿੱਚ। ਪਹਿਲੇ ਜਿਹੜਾ ਮੈਂ ਸਮਝਦਾ ਸਭ ਨਾਲੋਂ ਪਹਿਲਾ ਕੰਮ ਜਿਹੜਾ ਹਸਪੀਟਲ ਦੇ ਵਿੱਚ ਕੋਈ ਇਲਾਜ ਕਰਾਉਣ ਆਉਂਦਾ ਹੈ ਤਾਂ ਉੱਥੇ ਸਫਾਈ ਚਾਹੀਦੀ ਹਸਪੀਟਲ ਦੇ ਵਿੱਚ। ਤਾਂ ਉਸ ਬਾਬਤ ਅੱਜ ਇੱਥੇ ਹਸਪੀਟਲ ਦੇ ਵਿੱਚ ਪਹੁੰਚੇ ਹਾਂ। ਜਾਂ ਕੋਈ ਹੋਰ ਵੀ ਕਮੀਆਂ ਜਿਵੇਂ ਤੁਸੀਂ ਦੱਸੀਆਂ ਨੇ ਕਿਹੜੀਆਂ ਕਿਹੜੀਆਂ ਨੇ, ਤਾਂ ਉਹ ਜਿਹੜੀਆਂ ਕਮੀਆਂ ਕਿਸ ਤਰ੍ਹਾਂ ਪੂਰੀਆਂ ਕਰਨੀਆਂ ਨੇ, ਉਹ ਸਾਰੀ ਜਿਹੜੀ ਮੀਟਿੰਗ ਹੈ ਸਾਡੇ ਡਾਕਟਰ ਸਾਹਿਬਾਨਾਂ ਨਾਲ ਅੱਜ ਕਰਨ ਜਾ ਰਹੇ ਹਾਂ।
ਐਮਐਲਏ ਸਾਹਿਬ, ਕਈ ਵਾਰ ਚੈਕਿੰਗ ਕੀਤੀ ਜਾ ਚੁੱਕੀ ਹੈ ਸਫਾਈ ਦੀ, ਲੇਕਿਨ ਵਿਵਸਥਾ ਦਰੁਸਤ ਨਹੀਂ ਹੋ ਪਾਈ।
ਦੇਖੋ, ਅੱਜ ਸਖਤੀ ਨਾਲ ਜਿਹੜਾ ਸਾਡਾ ਏਡੀਸੀ ਸਾਹਿਬ ਨੂੰ ਮੈਂ ਕਿਹਾ ਹੈ ਕਿ ਸਖਤੀ ਨਾਲ ਪੇਸ਼ ਹੋਣਾ ਹੈ ਔਰ ਜੇ ਕਿਤੇ ਵੀ ਕੋਈ ਕਮੀ ਪਾਈ ਜਾਂਦੀ ਹੈ ਕਿਸੇ ਅਧਿਕਾਰੀ ਦੀ ਜਾਂ ਕੋਈ ਸਫਾਈ ਸੇਵਕ ਨਹੀਂ ਕੰਮ ਕਰ ਰਿਹਾ, ਤਾਂ ਉਹਦੇ ਤੇ ਜੋ ਬਣਦੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇ। ਔਰ ਅੱਜ ਤੋਂ ਬਾਅਦ ਅਸੀਂ ਬਿਲਕੁਲ ਕਿਸੇ ਨੂੰ ਵੀ ਅਸੀਂ ਇਹੋ ਜਿਹਾ ਜਿਹੜਾ ਡਿਊਟੀ ਦੇ ਵਿੱਚ ਕੋਤਾਹੀ ਕਰਦਾ ਹੈ, ਉਹ ਬਿਲਕੁਲ ਨਹੀਂ ਬਖਸ਼ਾਂਗੇ, ਉਹਦੇ ਤੇ ਕਾਰਵਾਈ ਕਰਾਂਗੇ ਤਾਂ ਕਿ ਜਿਹੜਾ ਤਨਖਾਹ ਲੈਂਦੇ ਨੇ, ਚਾਹੇ ਕੋਈ ਵੀ, ਜਿਹੜੇ ਸਾਡੇ ਤਨਖਾਹਾਂ ਮਿਲਦੀਆਂ ਨੇ, ਤਾਂ ਉਹ ਤਨਖਾਹ ਇਸ ਕਰਕੇ ਮਿਲਦੀ ਹੈ ਤਾਂ ਕਿ ਜਿਹੜੀ ਲੋਕਾਂ ਦੀ ਅਸੀਂ ਸੇਵਾ ਕਰੀਏ ਔਰ ਜੋ ਸਾਡੀ ਡਿਊਟੀ ਬਣਦੀ ਉਹ ਕਰੀਏ। ਜੇ ਕੋਈ ਡਿਊਟੀ ਨਹੀਂ ਕਰੂਗਾ, ਜੋ ਬਣਦੀ ਡਿਊਟੀ ਨਹੀਂ ਕਰੂਗਾ, ਤਾਂ ਹੁਣ ਜਿਹੜਾ ਉਹਦੇ ਤੇ ਅਸੀਂ ਸਖਤ ਐਕਸ਼ਨ ਲਵਾਂਗੇ।
ਐਮਐਲਏ ਸਾਹਿਬ, ਡਾਕਟਰਾਂ ਤੋਂ ਇਲਾਵਾ ਸਟਾਫ ਦੀ ਵੀ ਕਾਫੀ ਘਾਟ ਦੇਖਣ ਨੂੰ ਮਿਲਦੀ ਹੈ ਤੇ ਕਈ ਸਾਲਾਂ ਤੋਂ ਪੂਰੀ ਨਹੀਂ ਹੋ ਸਕਦੀ। ਜ਼ਿਲ੍ਹਾ ਹਸਪੀਟਲ ਹੋਣ ਦੇ ਬਾਵਜੂਦ ਇੱਥੇ ਮਰੀਜ਼ ਕਈ ਆਉਂਦੇ ਨੇ, ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ।
ਅੱਜ ਫ਼ਾਜ਼ਿਲਕਾ ਦਾ ਸਿਵਲ ਹਸਪੀਟਲ, ਸਾਡੇ ਕੋਲ ਦੋ ਸਰਜਨ ਡਾਕਟਰ ਨੇ ਅੱਜ, ਜਿਹੜੇ 2 ਸਾਲਾਂ ਦੇ ਵਿੱਚ ਅਸੀਂ ਲੈ ਕੇ ਆਏ। ਤਿੰਨ ਸਾਡੇ ਕੋਲ ਗਾਇਨੋਕੋਲੋਜਿਸਟ ਡਾਕਟਰਸ ਨੇ, ਜਿਹੜੀ ਕਦੇ ਡਾਕਟਰ ਆਪਾਂ ਗਾਇਨੋਕੋਲੋਜਿਸਟ ਸਿਵਲ ਹਸਪੀਟਲ ਫ਼ਾਜ਼ਿਲਕਾ ਦੇ ਵਿੱਚ ਆਇਆ ਹੀ ਨਹੀਂ ਸੀ। ਸਾਡੇ ਕੋਲ ਦੰਦਾਂ ਦਾ ਡਾਕਟਰ ਹੈ, ਛੋਟੇ ਬੱਚਿਆਂ ਦੇ ਇਲਾਜ ਲਈ ਡਾਕਟਰ ਹੈ, ਅੱਖਾਂ ਦਾ ਡਾਕਟਰ ਹੈ, ਚੈਸਟ ਦਾ ਇਲਾਜ ਕਰਦਾ ਹੈ ਉਹ ਡਾਕਟਰ ਹੈ। ਲਗਭਗ ਸਾਡੇ ਕੋਲ 80% ਦੇ ਕਰੀਬ ਜਿਹੜੇ ਡਾਕਟਰ ਇੱਥੇ ਪੂਰੇ ਨੇ ਔਰ ਜਿਹੜੀਆਂ ਕਮੀਆਂ ਹੋਰ ਵੀ ਰਹਿ ਗਈਆਂ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸਾਡੀ ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨਵੇਂ ਡਾਕਟਰਸ ਭਰਤੀ ਕਰ ਰਹੀ ਹੈ, ਨਵਾਂ ਸਟਾਫ ਭਰਤੀ ਕਰ ਰਹੀ ਹੈ। ਜਿਹੜੇ ਆਉਣ ਵਾਲੇ ਜੋ ਜਿੰਨੀ ਕੋਈ ਕਮੀ ਰਹਿ ਗਈ ਆਉਣ ਵਾਲੇ ਦਿਨਾਂ 'ਚ, ਉਹ ਵੀ ਸਾਰੀਆਂ ਪੂਰੀਆਂ ਹੋ ਜਾਣਗੀਆਂ।
ਜਿਹੜੇ ਤੁਸੀਂ ਚੈਕਿੰਗ ਕਰਨ ਆਉਂਦੇ ਹੋ, ਤੁਹਾਡੇ ਆਇਆਂ ਤੋਂ ਬਾਅਦ ਤੁਸੀਂ ਚੈੱਕ ਕਰਦੇ ਹੋ, ਇਹ ਤੁਹਾਨੂੰ ਕਾਰਡ ਵਗੈਰਾ ਜਾਂ ਰਜਿਸਟਰ ਦਿਖਾ ਦਿੰਦੇ ਨੇ, ਤੁਸੀਂ ਚਲੇ ਜਾਂਦੇ ਹੋ, ਮਗਰੋਂ ਫਿਰ ਢਾਹ ਕੇ ਤੀਨ ਪਾਰ। ਤੁਸੀਂ ਪ੍ਰੋਪਰ ਡਿਊਟੀ ਇੱਕ ਦੀ ਜ਼ਿੰਮੇਵਾਰੀ ਕਿਉਂ ਨਹੀਂ ਲਾਉਂਦੇ ਇਹਦੇ 'ਚ ਵੀ ਤੇਰੀ ਜ਼ਿੰਮੇਵਾਰੀ, ਕੱਲ੍ਹ ਨੂੰ ਦਿੱਕਤ ਆਈ, ਜ਼ਿੰਮੇਵਾਰ ਤੂੰ ਬਣੇਗਾ?
ਦੇਖੋ ਜੀ, ਮੈਂ ਹੁਣ ਜਿਹੜਾ ਪਲਾਨ ਬਣਾਇਆ ਹੈ, 10-15 ਦਿਨਾਂ ਬਾਅਦ ਮੈਂ ਹਸਪੀਟਲ ਦੇ ਵਿੱਚ ਆਪ ਚੱਕਰ ਲਗਾਵਾਂਗਾ। ਜੇ ਕਿਤੇ ਕਮੀ ਪਾਈ ਗਈ, ਹੁਣ ਜਿਹੜੀ ਅੱਜ ਹਦਾਇਤ ਕਰ ਰਹੇ ਹਾਂ, ਉਸ ਹਦਾਇਤ ਤੋਂ ਬਾਅਦ ਕਿਤੇ ਵੀ ਜੇ ਕੋਈ ਕਮੀ ਪਾਈ ਗਈ, ਤਾਂ ਫਿਰ ਉਸ ਤੋਂ ਬਾਅਦ ਉਹ ਜੋ ਵੀ ਕੁਤਾਹੀ ਕਰੂਗਾ ਆਪਣੀ ਡਿਊਟੀ 'ਚ, ਉਹ ਆਪ ਜ਼ਿੰਮੇਵਾਰ ਹੋਊਗਾ।
ਐਮਐਲਏ ਸਾਹਿਬ, ਹਸਪਤਾਲ ਦੇ ਵਿੱਚ ਬੈਠਣ ਨੂੰ ਪਰਯਾਪਤ ਜਗ੍ਹਾ ਨਹੀਂ ਹੈ, ਮਤਲਬ ਗੱਲ ਕਰੀਏ ਜੇ ਕੁਰਸੀਆਂ ਜਾਂ ਹੋਰ ਚੀਜ਼ਾਂ ਜਿਹੜੀਆਂ ਨੇ, ਲੋਕਾਂ ਦੀ ਮੰਗ ਹੈ ਕਿ ਉਹ ਵਧਾਈਆਂ ਜਾਣ।
ਦੇਖ, ਚੈੱਕ ਕਰ ਲੈਂਦੇ ਹਾਂ। ਹਾਂਜੀ, ਜਿਹੜੀਆਂ ਕੁਰਸੀਆਂ ਦੀ ਹੋਰ ਲੋੜ ਹੈ, ਚੇਅਰਸ ਦੀ ਲੋੜ ਹੈ, ਤਾਂ ਅਸੀਂ ਇੱਥੇ ਉਪਲਬਧ
ਕਿਉਂਕਿ ਨੋ ਡਾਊਟ ਕਿ 80% ਡਾਕਟਰ ਆ ਗਏ ਨੇ, ਪੇਸ਼ੈਂਟ ਵੀ ਡਬਲ ਤੋਂ ਟ੍ਰਿਪਲ ਹੋਏ ਨੇ, ਗਿਣਤੀ ਵਧੀ ਹੈ ਪਰ ਬਹਿਣ ਦੇ ਸਾਧਨ ਨਹੀਂ।
ਮਿਲ ਰਿਹਾ ਸੀਗਾ ਗੁਰੂ ਹਰਸਹਾਏ ਤੋਂ, ਇੰਨੀ ਦੂਰੋਂ, ਜਲਾਲਾਬਾਦ ਤੋਂ, ਸ੍ਰੀ ਮੁਕਤਸਰ ਸਾਹਿਬ ਤੋਂ ਔਰ ਅਬੋਹਰੋਂ, ਸੀਤੋ ਗੁੰਨੋ, ਕਿੱਥੋਂ ਕਿੱਥੋਂ ਜਿਹੜੇ ਇੱਥੇ ਮਰੀਜ਼ ਇਲਾਜ ਕਰਾਉਣ ਲਈ ਆ ਰਹੇ ਨੇ। ਕਿਉਂ ਆ ਰਹੇ ਨੇ? ਕਿਉਂਕਿ ਇੱਥੇ ਇਲਾਜ ਬਹੁਤ ਵਧੀਆ। ਹੁਣੇ ਹੀ ਇੱਥੇ ਇੱਕ ਲੇਡੀਜ਼ ਆਏ ਸੀਗੇ ਜਿਨ੍ਹਾਂ ਨੇ ਆਪਣਾ ਆਪਰੇਟ ਕਰਾਇਆ ਸੀ, ਤਾਂ ਮੈਂ ਉਹਨਾਂ ਨੂੰ ਪੁੱਛਿਆ ਤੁਹਾਡਾ ਜਿਹੜਾ ਇਲਾਜ ਹੈ ਕਿਵੇਂ ਹੋਇਆ, ਤਾਂ ਉਹਨਾਂ ਨੇ ਫੁੱਲ ਸੈਟੀਸਫਾਈ ਕਿ ਸਾਡਾ ਇਲਾਜ ਬਹੁਤ ਵਧੀਆ ਹੋਇਆ, ਡਾਕਟਰ ਰੋਹਿਤ ਗੋਇਲ ਜੀ ਨੇ ਉਹਨਾਂ ਦਾ ਜਿਹੜਾ ਆਪਰੇਟ ਕੀਤਾ ਹੈ। ਤਾਂ ਉਹ ਜਿਹੜੇ ਦਵਾਈ ਲੈਣ ਆਏ ਸੀਗੇ ਔਰ ਕਹਿੰਦੇ ਹੁਣ ਮੈਂ ਜਿਹੜੀ ਹੈ ਮੈਂ ਪਹਿਲਾਂ ਨਾਲੋਂ ਕਾਫੀ ਸਹੀ ਹੈ। ਇਸੇ ਤਰ੍ਹਾਂ ਰੋਜ਼ ਹੀ ਜਿਵੇਂ ਮਿਲਦੇ ਆ, ਕਈ ਪੇਸ਼ੈਂਟ ਮਿਲਦੇ ਆ ਜਿਹੜਾ ਆਪਣਾ ਇੱਥੇ ਇਲਾਜ ਕਰਾਉਂਦੇ ਆ, ਉਹ ਪੂਰੇ ਸੈਟੀਸਫਾਈ ਹੋ ਕੇ ਜਾਂਦੇ ਆ। ਤਾਂ ਉਹ ਸਾਰੀ ਚੀਜ਼ ਨੂੰ ਦੇਖਦੇ ਹੋਏ ਜਿਵੇਂ ਲੋਕਾਂ ਨੂੰ ਪਤਾ ਲੱਗਦਾ ਹੈ ਦੂਰੋਂ ਦੂਰ ਕਿ ਫ਼ਾਜ਼ਿਲਕਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਵਧੀਆ ਹੁੰਦਾ, ਡਾਕਟਰਸ ਵਧੀਆ ਨੇ, ਤਾਂ ਉਸ ਕਰਕੇ ਜਿਹੜਾ ਇੱਥੇ ਰਸ਼ ਜ਼ਿਆਦਾ ਹੋਣ ਲੱਗ ਗਿਆ। ਔਰ ਇਹਦੀ ਵੀ ਅਸੀਂ ਹੁਣ ਪ੍ਰੋਪਰ ਪਲਾਨਿੰਗ ਕਰਕੇ ਜਿਸ ਤਰ੍ਹਾਂ ਇੱਥੇ ਰਸ਼ ਵੱਧ ਗਿਆ ਤਾਂ ਉਹਨੂੰ ਕਿਸ ਤਰੀਕੇ ਅਸੀਂ ਪਲੈਨਿੰਗ ਬਣਾ ਕੇ ਉਸ ਰਸ਼ ਨੂੰ ਕੰਟਰੋਲ ਕਰਨਾ ਹੈ ਔਰ ਜਿਹੜਾ ਹਰ ਕੋਈ ਵੀ ਆਉਂਦਾ ਹੈ ਉਹ ਇਲਾਜ ਤੋਂ ਬਿਨਾਂ ਨਾ ਜਾਵੇ, ਉਹ ਸਾਰੀ ਅਸੀਂ ਪਲੈਨਿੰਗ ਬਣਾ।
ਡਾਕਟਰ ਰੋਹਿਤ ਗੋਇਲ ਦੀ ਤੁਸੀਂ ਗੱਲ ਕੀਤੀ ਜੀ, ਇਹ ਐਡੀਸ਼ਨਲ ਚਾਰਜ ਤੇ ਹੈਗੇ ਨੇ, ਇਹਨਾਂ ਵਾਸਤੇ ਲੋਕਾਂ ਦਾ ਕਹਿਣਾ ਕਿ ਕਾਫੀ ਵਧੀਆ ਡਾਕਟਰ ਨੇ, ਇਲਾਜ ਵੀ ਵਧੀਆ ਕਰਦੇ ਨੇ, ਪਰ ਇੱਥੇ ਫੁੱਲ ਚਾਰਜ ਇਹਨਾਂ ਨੂੰ ਕਦੋਂ ਦਿੱਤਾ ਜਾਏਗਾ ਜੀ ਐਸਐਮਓ ਸਾਹਿਬ ਦਾ?
ਦੇਖੋ, ਜਿਵੇਂ ਵੀ ਕਿਸੇ ਅਧਿਕਾਰੀ ਦੀ ਕੋਈ ਵੀ ਤੈਨਾਤੀ ਹੁੰਦੀ ਹੈ ਤਾਂ ਉਹਦਾ ਜਿਹੜਾ ਵੀ ਰੈਂਕ ਹੁੰਦਾ ਉਸ ਹਿਸਾਬ ਨਾਲ ਹੁੰਦੀ ਹੈ ਔਰ ਵਧੀਆ ਕੰਮ ਕਰ ਰਹੇ ਨੇ। ਔਰ ਅੱਜ ਜੇ ਐਸਐਮਓ ਇੱਥੇ ਨੇ ਤਾਂ ਇਹਨਾਂ ਦੀਆਂ ਵਧੀਆ ਸੇਵਾਵਾਂ ਕਰਕੇ ਇਹਨਾਂ ਨੂੰ ਜਿਹੜਾ ਚਾਰਜ ਦਿੱਤਾ ਗਿਆ। ਤਾਂ ਜਿਵੇਂ ਜਿਵੇਂ ਵੀ ਕੋਈ ਕਿਸੇ ਅਧਿਕਾਰੀ ਜਿਹੜਾ ਜਿਹੜੀ ਸਟੇਜ ਤੇ ਵਧੀਆ ਕੰਮ ਕਰਦਾ, ਜਿਹੜੇ ਰੈਂਕ ਤੇ, ਉਹ ਜਿਹੜਾ ਸਰਕਾਰ ਉਹਨੂੰ ਉਸ ਰੈਂਕ ਤੇ ਲਗਾਉਂਦੀ ਹੈ।
ਐਮਐਲਏ ਸਾਹਿਬ, ਇੱਕ ਇੱਥੇ ਪੁਲਿਸ ਚੌਕੀ ਬਣਾਉਣ ਦੀ ਮੰਗ ਜਿਹੜੀ ਹੈ ਲਗਾਤਾਰ ਡਾਕਟਰਾਂ ਵੱਲੋਂ ਕੀਤੀ ਹੈ, ਕਿਉਂਕਿ ਕਈ ਵਾਰ ਦੇਖਿਆ ਕਿ ਮਰੀਜ਼ ਜਦੋਂ ਦੋ ਗਰੁੱਪ ਆਉਂਦੇ ਆ ਤਾਂ ਆਪਸ ਦੇ ਵਿੱਚ ਇੱਥੇ ਹੀ ਲੜ ਪੈਂਦੇ ਆ, ਤਾਂ ਡਾਕਟਰਾਂ ਨੂੰ ਉਹਨਾਂ ਦਾ ਖਤਰਾ।
ਦੇਖੋ, ਸਾਡੇ ਇੱਥੇ ਪੁਲਿਸ ਦੇ ਜਿਹੜੇ ਪੀਸੀਆਰ ਦੀ ਟੀਮ ਇੱਥੇ ਉਪਲਬਧ ਹੈ ਔਰ ਜੇ ਕੋਈ ਜ਼ਿਆਦਾ ਸਾਨੂੰ ਲੱਗਿਆ ਪੁਲਿਸ ਚੌਕੀ ਦੀ ਲੋੜ ਹੈ ਤਾਂ ਉਹ ਵੀ ਅਸੀਂ ਬਣਾਵਾਂਗੇ। ਔਰ ਕੋਈ ਵੀ ਇਹੋ ਜਿਹੀ ਕੋਈ ਛੋਟੀ ਮੋਟੀ ਜੇ ਕੁਛ ਵੀ, ਅੱਜ ਕੱਲ੍ਹ ਵੇਖੋ ਭਰਾ ਭਰਾ ਨਾਲ ਲੜ ਰਿਹਾ ਹੈ, ਪਤਾ ਹੀ ਨਹੀਂ ਲੱਗਦਾ ਕਦੋਂ, ਸਹਿਣ ਸ਼ਕਤੀ ਅੱਜ ਕੱਲ੍ਹ ਖਤਮ ਹੈ। ਤਾਂ ਮੈਂ ਤਾਂ ਬੇਨਤੀ ਕਰਾਂਗਾ ਜੇ ਕੋਈ ਗੱਲ ਹੋ ਗਈ ਉਹਨੂੰ ਘਰ ਬੈਠ ਕੇ ਨਿਬੇੜਿਆ ਜਾਵੇ। ਛੋਟੀਆਂ ਛੋਟੀਆਂ ਗੱਲਾਂ ਤੇ ਅੱਜ ਭਰਾ ਭਰਾ ਨਾਲ ਲੜ ਰਿਹਾ ਹੈ, ਤਾਂ ਮੈਂ ਸਮਝਦਾ ਸਮਾਜ ਦੇ ਵਿੱਚ ਇੱਕ ਜਿਹੜਾ ਬਹੁਤ ਹੀ ਸਹਿਣ ਸ਼ਕਤੀ ਦਾ ਜਿਹੜਾ ਮੈਂ ਸਮਝਦਾ ਇੱਕ ਮੈਸੇਜ ਆਪਾਂ ਨੂੰ ਦੇਣਾ ਚਾਹੀਦਾ। ਜੇ ਕੋਈ ਗੱਲ ਹੋ ਗਈ ਹੈ, ਪਿੰਡ ਦੇ ਪੰਚਾਇਤ ਬੈਠੀ ਹੈ, ਕੋਈ ਮੋਹਤਬਰ ਬੰਦੇ ਬੈਠੇ, ਉਹਨਾਂ ਨਾਲ ਜਾ ਕੇ ਗੱਲ ਕਰਨੀ ਚਾਹੀਦੀ ਹੈ। 100 ਹੱਲ ਹੁੰਦੇ ਨੇ, ਹੱਲ ਨਿਕਲ ਜਾਂਦੇ ਨੇ। ਤਾਂ ਮੈਂ ਇਹੀ ਬੇਨਤੀ ਕਰਾਂਗਾ, ਲੜਾਈ ਝਗੜਿਆਂ ਦੇ ਵਿੱਚ ਕੁਛ ਨਹੀਂ ਪਿਆ। ਆਪਾਂ ਸਾਰੇ ਜਿਹੜਾ ਇੱਕ ਸਮਾਜ ਨੂੰ ਚੰਗਾ ਬਣਾਈਏ ਔਰ ਜੇ ਕੋਈ ਕਿਸੇ ਨੂੰ ਦਿੱਕਤ ਹੈ ਪੰਚਾਇਤ ਨਾਲ ਗੱਲ ਕਰੇ, ਜੇ ਪੰਚਾਇਤ ਨਹੀਂ ਗੱਲ ਸੁਣਦੀ ਫਿਰ ਸਾਡੇ ਕੋਲ ਆ ਜਾਏ, ਅਸੀਂ ਉਹਦਾ ਹੱਲ ਕੱਢਾਂਗੇ, ਬਿਠਾ ਕੇ ਜਿਹੜਾ ਉਹਨਾਂ ਦਾ ਰਾਜੀਨਾਮਾ ਕਰਾਈਏ।
ਧੰਨਵਾਦ।
ਹਾਂਜੀ, ਏਡੀ ਸਾਹਿਬ, ਤੁਸੀਂ ਵੀ ਅੱਜ ਐਮਐਲਏ ਸਾਹਿਬ ਦੇ ਨਾਲ ਪੁੱਜੇ ਹੋ ਤੇ ਕਿਸ ਤਰ੍ਹਾਂ ਦਾ ਤੁਹਾਨੂੰ ਮਾਹੌਲ ਲੱਗਿਆ ਜੀ?
ਜਿਹੜਾ ਬੇਸਿਕ ਸਾਨੂੰ ਲੱਗਿਆ ਨਾ, ਕਿਉਂਕਿ ਹਸਪੀਟਲ ਦੇ ਵਿੱਚ ਨਾ ਇਲਾਜ ਅੱਛਾ ਹੋ ਰਿਹਾ, ਉਸ ਅੱਛੇ ਇਲਾਜ ਕਰਕੇ ਜਿਹੜੇ ਮਰੀਜ਼ ਆ ਉਹ ਵੱਧ ਗਏ ਆ। ਪਹਿਲੇ ਜਦੋਂ ਅਸੀਂ ਐਨਾਲਿਸਿਸ ਕੀਤਾ ਸੀ ਤੇ 300 ਮਰੀਜ਼ ਆ ਰਹੇ ਸੀ। ਹੁਣ ਅੱਜ ਕੱਲ੍ਹ ਜਿਹੜੀ ਇਹਨਾਂ ਦੀ ਐਵਰੇਜ OPD ਚੱਲ ਰਹੀ ਹੈ, ਉਹ 600 ਦੀ ਚੱਲ ਰਹੀ ਹੈ ਔਰ 1000 ਨੂੰ ਵੀ ਟੱਚ ਕਰ ਜਾਂਦੀ ਹੈ। ਇਹਦਾ ਮਤਲਬ ਜੇ ਆਪਾਂ ਟੂ ਟਾਈਮ ਜਾਂ ਥ੍ਰੀ ਟਾਈਮ ਪੇਸ਼ੈਂਟ ਵੱਧ ਗਏ ਆ, ਤਾਂ ਸਾਨੂੰ ਇਨਫਰਾਸਟ੍ਰਕਚਰ ਵੀ ਹੋਰ ਵਧਾਉਣ ਦੀ ਲੋੜ ਹੈ। ਤਾਂ ਐਮਐਲਏ ਸਾਹਿਬ ਵੀ ਇਹੀ ਸੈਸ ਕਰ ਰਹੇ ਆ ਕਿ ਜਿਹੜੇ ਲੋਕ ਆ ਰਹੇ, ਕਿਉਂਕਿ ਨੰਬਰ ਵੱਧ ਗਿਆ, ਨੰਬਰ ਵਧਣ ਨਾਲ ਚੇਅਰ ਜਿਹੜੀ ਉਹਨਾਂ ਦੇ ਬੈਠਣ ਦੀ ਉਹ ਵੀ ਸਾਨੂੰ ਵਧਾਉਣੀਆਂ ਪੈਣਗੀਆਂ, ਵਾਟਰ ਸੋਰਸਸ ਵਧਾਉਣੇ ਪੈਣਗੇ, ਜ਼ਿਆਦਾ ਆਉਣ ਨਾਲ ਸਫਾਈ ਦਾ ਲੈਵਲ ਵੀ ਵਧਾਉਣਾ ਪਏਗਾ। ਪਲੱਸ ਜਿਹੜੇ ਸਾਡੇ ਡਾਕਟਰ ਘੱਟ ਨੇ, ਉਹਦੇ ਲਈ ਅਸੀਂ ਆਲਰੇਡੀ ਗਵਰਨਮੈਂਟ ਨੂੰ ਵੀ ਲਿਖ ਦਿੱਤਾ ਕਿ ਸਾਨੂੰ ਇੱਥੇ ਹੋਰ ਡਾਕਟਰ ਪ੍ਰੋਵਾਈਡ ਕਰਾਓ। We will try our best, we'll try our best ਕਿ ਇਹਨੂੰ ਅੱਛੇ ਤੋਂ ਅੱਛਾ
ਪਰਚੀਆਂ ਵਾਲਾ ਸਟਾਫ ਤੇ ਦਵਾਈ ਵਾਲਾ ਸਟਾਫ ਵੀ ਕਾਫੀ ਘੱਟ ਹੈ, ਉੱਥੇ ਕਾਫੀ ਰਸ਼।
ਦਵਾਈ ਡਿਸਟ੍ਰੀਬਿਊਸ਼ਨ ਤੇ।
ਉਹ ਮੈਂ ਡਾਕਟਰ ਸਾਹਿਬ ਤੁਸੀਂ ਇਹਦੇ ਬਾਰੇ ਥੋੜ੍ਹਾ ਦੱਸਣਾ ਚਾਹੋਗੇ, ਉਹਨੂੰ ਇਨਕਰੀਜ਼ ਕਰ ਦਿਓ ਸਾਡੇ ਨਾਲ।
ਹੁਣ ਵੀ ਗੇਟ ਦੇ ਬਾਹਰ ਲੋਕੀ ਇਹੀ ਕਹਿੰਦੇ ਪਏ ਨੇ ਵੀ ਉੱਥੇ ਬੰਦਾ ਨਹੀਂ ਹੈ।
ਮੈਡੀਸਨ ਡਿਸਟ੍ਰੀਬਿਊਸ਼ਨ ਤੇ ਕੋਈ ਬੰਦਾ ਨਹੀਂ।
ਤੁਹਾਡਾ ਮੈਡਮ ਮੈਡੀਸਨ ਡਿਸਟ੍ਰੀਬਿਊਸ਼ਨ ਤੇ ਜਿਹੜਾ ਪਰਚੀਆਂ ਦੇ ਨਾ, ਉੱਥੇ ਸਟਰੈਂਥ ਇਨਕਰੀਜ਼ ਕਰ ਦਿਓ। ਠੀਕ ਹੈ।
Thank you. ਸ਼ਿਕਾਇਤ ਕੀਤੀ ਗਈ ਜੀ ਪੱਤਰਕਾਰ ਵੱਲੋਂ, ਕਹਿੰਦੇ ਵੀ ਨਕਲੀ ਹਸਪਤਾਲ ਚੱਲ ਰਿਹਾ ਸੀਗਾ, ਉਹਨਾਂ
ਅਸੀਂ ਇਹਨਾਂ ਤੋਂ ਡਾਟਾ ਲਿਆ ਜੀ, ਇਹਨਾਂ ਨੇ ਆਲਰੇਡੀ ਪੁਲਿਸ ਨੂੰ ਲਿਖਿਆ FIR ਕਰਨ ਵਾਸਤੇ। ਮੈਂ ਲੈਟਰ ਦੇਖ ਲਈ ਜੀ, ਮੈਡਮ ਤੋਂ ਆ ਗਈ ਮੈਨੂੰ WhatsApp ਤੇ। ਜੀ। ਤੋ we'll also take up with the police.
ਕੀ ਜਿਹੜੇ ਕਰਨੀ ਵਾਲਾ ਦੇ ਵਿੱਚ ਵੀ ਚਲਾ ਰਹੇ ਨੇ ਜੀ ਹੁਣ?
ਉਹਨੂੰ we have tell them ਕਿ 24 ਘੰਟੇ ਦੇ ਵਿੱਚ ਵਿੱਚ ਜਿਹੜਾ ਗਲਤ ਕੋਈ ਚੱਲ ਰਿਹਾ, ਜਿਹਦੇ ਕੋਲ ਸਰਟੀਫਿਕੇਟ ਜਾਅਲੀ ਹੈ, 24 ਆਵਰ ਦੇ ਵਿੱਚ ਸਾਨੂੰ ਸਿਵਲ ਸਰਜਨ ਸਾਹਿਬ ਰਿਪੋਰਟ ਕਰਨਗੇ।
ਠੀਕ ਹੈ, thank you.
Thank you.
ਆ ਗਏ ਸਫਾਈ ਵਾਲੇ?
ਹਾਂ, ਆ ਗਏ। ਮਾਰਨਿੰਗ ਚ 13 ਵਜੇ।
ਤੁਸੀਂ ਇੱਕ ਮੈਡਮ ਨੋਟ ਕਰ ਲਓ, ਇੱਕ ਧਾਰਨੀਵਾਲ ਵਾਲਾ ਚੈੱਕ ਕਰਾਓ, 24 ਘੰਟੇ ਸਾਨੂੰ ਰਿਪੋਰਟ ਦਿਓ। ਇੱਕ ਤੁਹਾਡਾ ਸਫਾਈ ਜਿਹੜੇ ਕਰਦੇ ਹੋ ਨਾ, ਉਹਦੀ ਫੋਟੋ ਖਿੱਚ ਕੇ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ।
ਆ ਗਏ ਸਫਾਈ ਵਾਲੇ ਜੀ?
ਤੁਹਾਡੇ ਦੱਸੋ ਜੀ, ਤੁਹਾਡਾ ਜਿਹੜਾ ਸਫਾਈ ਦਾ ਲੈਵਲ ਹੈ ਨਾ, ਉਹਦੇ ਬੜੀਆਂ ਕੰਪਲੇਂਟਸ ਆ ਰਹੀਆਂ। ਕਿਉਂ? ਆਪਣੀ ਡਿਊਟੀ ਹੈ, ਮੋਰਲ ਡਿਊਟੀ ਹੈ। ਮੈਂ ਕਿੰਨੇ ਵਜੇ ਕਰਨਾ ਹੈ ਸਫਾਈ ਦਾ? ਕਿੰਨੇ ਤੋਂ ਕਿੰਨੇ ਜਣੇ ਸਫਾਈ ਦਾ ਟਾਈਮ ਕੀ ਰੱਖਿਆ ਹੋਇਆ?
8 ਵਜੇ ਤੋਂ 1 ਵਜੇ ਤੱਕ, 1 ਵਜੇ ਤੋਂ ਲੈ ਕੇ ਸ਼ਾਮ ਨੂੰ 7 ਵਜੇ ਤੱਕ।
ਇਹਨੂੰ ਇਨਕਰੀਜ਼ ਕਰੋ ਜੀ, ਆਪਣੀ ਸਫਾਈ ਦਾ ਲੈਵਲ ਵਧਾਓ, ਠੀਕ ਹੈ ਜੀ। ਜੇ ਦੁਬਾਰਾ ਇਸ ਤਰ੍ਹਾਂ ਦਾ ਪਾਇਆ ਗਿਆ, ਜਿਹੜਾ ਕੋਈ ਗਲਤ ਕੰਮ ਕਰੇਗਾ, will take action. ਤੁਹਾਡੀ ਮੈਮ ਡਿਊਟੀ ਹੈ, ਦੱਸੋ ਜੀ ਤੁਹਾਡਾ।
ਸਰ।
ਹਾਂਜੀ, ਦੱਸੋ।
ਅਸੀਂ 36 ਬੰਦੇ ਲੱਗੇ ਹੋਏ ਆ ਜੀ ਸਫਾਈ ਸੇਵਕ।
ਹਾਂਜੀ, ਹਾਂਜੀ।
ਜਿਨ੍ਹਾਂ ਤੋਂ ਅਸੀਂ 13 ਬੰਦੇ ਕੰਮ ਕਰ ਰਹੇ ਸਫਾਈ ਸੇਵਕ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਸਾਰੇ ਕੋਈ ਵਾਰਡ ਅਟੈਂਡੈਂਟ ਬਣਾ ਹੋਇਆ, ਕੋਈ ECG ਕਰਦਾ ਪਿਆ, ਕੋਈ ਫਲਾਨਾ ਕਰਦਾ, ਕੋਈ ਢਿਮਕਾ ਕਰਦਾ ਪਿਆ।
ਇਹਨੂੰ ਵਧਾਓ ਜੀ ਆਪਣਾ, 13 ਬੰਦੇ ਤਾਂ ਬਹੁਤ ਘੱਟ ਨੇ, ਜਿਸ ਹਿਸਾਬ ਨਾਲ ਆਪਣੇ ਕੋਲ 600 ਤੋਂ 1000 ਬੰਦਾ ਆ ਰਿਹਾ ਨਾ।
50 ਬੰਦੇ, 50 ਬੈੱਡ ਸੀ, ਅਸੀਂ 50 ਕਰਦੇ ਸੀ ਜੀ।
ਡਾਕਟਰ ਸਾਹਿਬ, ਕੋਈ ਗੱਲ ਨਹੀਂ। ਵੈਲ ਨੋਟਡ ਡਾਕਟਰ ਸਾਹਿਬ। ਤੇ
ਐਸਐਮਓ ਸਾਹਿਬ, ਇੱਕ ਮਿੰਟ ਰੁਕਿਓ। ਜਿਹੜੇ ਸਫਾਈ ਦੀ ਡਿਊਟੀ, ਸਫਾਈ ਕਿਉਂ ਨਹੀਂ ਕਰਦਾ ਜੀ?
ਦੱਸੋ, ਤੁਹਾਡੀ ਡਿਊਟੀ ਹੈ ਨਾ, ਤੁਸੀਂ ਦੱਸੋ। ਆਪਾਂ ਜਿਹਨਾਂ ਨੂੰ ਸਫਾਈ ਤੇ ਲਗਾਇਆ ਹੈ, ਜੋ ਸਫਾਈ ਨਹੀਂ ਕਰਨਾ ਚਾਹੁੰਦੇ, ਘਰ ਭੇਜੋ। ਵਾਧੂ ਲੋਕ ਸਾਡੇ ਕੋਲ ਵਿਚਾਰੇ ਬੇਰੁਜ਼ਗਾਰ ਵਿਹਲੇ ਨੇ।
Madam, we'll take a strict action ਜੇ ਨਾ ਇਹਨੂੰ ਇੰਪਲੀਮੈਂਟ ਕੀਤਾ ਤੁਸੀਂ ਅਗਲੇ 2 ਦਿਨਾਂ 'ਚ।
ਜੋ ਪੋਸਟ ਵੇਖੋ ਸਫਾਈ ਸੇਵਕ ਦੀ ਹੈ, ਸਫਾਈ ਕਰਨੀ ਪੈਣੀ ਹੈ, ਤਾਂ ਹੀ ਇਹ ਬੁਰਾ ਹਾਲ ਹੈ ਦੇਖੋ।
ਤੁਸੀਂ ਵਧਾਓ ਜੀ, ਮੈਨ ਪਾਵਰ ਵੀ ਵਧਾਓ, ਠੀਕ ਹੈ?
ਜਿਹੜਾ ਕੋਈ ਕੰਮ ਨਹੀਂ ਕਰਦਾ, ਵੇਖੋ, ਕੋਈ ਲੈਣਾ ਦੇਣਾ ਨਹੀਂ ਸਾਨੂੰ ਕਿਸੇ ਨਾਲ ਵੀ। ਡਿਊਟੀ ਕਰਵਾਓ ਜਿਹੜੀ ਉਹਨਾਂ ਦੀ ਹੈਗੀ ਹੈ। ਕੋਈ ਸਿਫਾਰਿਸ਼ ਨਹੀਂ, ਮੈਂ ਤੁਹਾਡੇ ਕੋਲ ਪਿਛਲੀ ਵਾਰੀ ਵੀ ਆਇਆ ਸੀਗਾ, ਕਿਸੇ ਦੀ ਕੋਈ ਸਿਫਾਰਿਸ਼ ਨਹੀਂ। ਜਿਹੜਾ ਕੰਮ ਹੈ ਉਹਨੂੰ ਕਰਨਾ ਪੈਣਾ, ਜੇ ਨਹੀਂ ਕਰੂਗਾ ਤੁਸੀਂ ਆਪਦੇ ਜਿਹੜੀ ਰਿਪੋਰਟ ਬਣਾਓ, ਉਹਨੂੰ ਘਰ ਬਿਠਾਈਏ, ਦੂਜੇ ਬੰਦੇ ਨੂੰ।
ਯਾਰ, ਜਿਹੜੀ ਬੇਸਿਕ ਫੈਸਿਲਿਟੀ ਹੈ ਨਾ, ਸਫਾਈ ਹੋ ਗਿਆ, ਪਾਣੀ ਹੋ ਗਿਆ, ਮੈਡਮ ਤੁਸੀਂ ਇੰਸ਼ੋਰ ਕਰਾਓ ਜੀ। ਅਸੀਂ 2 ਦਿਨ ਬਾਅਦ ਦੁਬਾਰਾ ਚੈੱਕ ਕਰਾਂਗੇ।
ਲਾਈਟ, ਪਾਣੀ।
ਕਰਾਓ ਜੀ ਸਾਰਾ।
ਐਮਐਲਏ ਸਾਹਿਬ, ਇੱਕ ਸਵਾਲ ਖੜਾ ਹੋਇਆ ਹੈ ਕਿ ਹੁਣੇ ਉਹਨਾਂ ਨੇ ਕਿਹਾ ਵੀ ਜਿਹੜੇ ਸਫਾਈ ਕਰਮੀ ਨੇ ਉਹ ਈਸੀਜੀ ਕਰਦੇ ਨੇ।
ਇਹਨਾਂ ਕੋਲ ਬੰਦੇ ਘੱਟ ਹੈ ਨਾ, ਤਾਂ ਇਹਨਾਂ ਨੂੰ ਮੈਂ ਕਹਿੰਦਾ ਮੈਨ ਪਾਵਰ ਇਨਕਰੀਜ਼ ਕਰਾਓ।
ਈਸੀਜੀ ਤਾਂ ਕਰ
ਤੇ ਸਫਾਈ ਕਰਮੀ ਈਸੀਜੀ ਕਰ ਸਕਦਾ ਸਰ? ਨਹੀਂ, ਸਵਾਲ ਖੜਾ ਹੋਇਆ ਹੈ ਹੁਣੇ ਹੀ, ਉਹਨਾਂ ਨੇ ਕਿਹਾ ਕਿ ਸਫਾਈ ਕਰਮੀ ਈਸੀਜੀ ਕਰ ਰਿਹਾ।
ਸਟਾਫ ਲਾਇਆ ਸਰ, ਉਹ ਹੈਲਪਰ ਨਾਲ ਲਗਾਇਆ ਹੋਇਆ।
ਹੈਲਪਰ ਕਰਦੇ ਨਹੀਂ, ਈਸੀਜੀ ਨਹੀਂ ਕਰਦੇ।
ਈਸੀਜੀ।
ਤੁਹਾਡੇ
ਸਾਡੀ ਵੈਕੈਂਸੀ 'ਚ ਨਾ ਹੈਲਪਰ ਨੇ ਉਹਨਾਂ।
ਹੈਲਪਰ,
ਹੈਲਪਰ।
ਇਹ ਵੈਕੈਂਸੀ ਤੇ ਸਾਡੀ।
ਇਸੀ ਦਾ ਡਿਫਰੈਂਸ।
ਕੀ ਹੈਗਾ?
ਸਾਡੀ ਸਫਾਈ ਸੇਵਕ ਵੈਕੈਂਸੀ 'ਚ ਹੈਗੇ ਨੇ ਸਰ।
ਹਾਂ।
ਪਰ ਲਗਾਏ ਹੋਏ ਨੇ, ਉਹ ਡਾਕਟਰਾਂ ਕੋਲ ਲਗਾਏ ਹੋਏ ਨੇ, ਕੋਈ ਈਸੀਜੀ
ਮਤਲਬ ਹੈਲਪਰ ਲਗਾਏ।
ਸਮਾਨ ਸਮੂਨ ਫੜਾਉਣਾ।
ਸਮਾਨ ਫੜਾਉਣਾ ਤੋਂ ਇਹਨਾਂ
ਨਹੀਂ, ਉਹ ਤੁਸੀਂ ਜਿਹੜੇ ਦੂਸਰੇ ਚਾਹੀਦੇ ਹੈਲਪਰ ਹੋਰ ਤੁਸੀਂ ਰਖਵਾ ਲਓ, ਡਿਮਾਂਡ ਭੇਜੋ।
ਉਹ ਸਰ, ਉਹ 100 ਦੇ ਅਕੋਰਡਿੰਗ ਇਸ ਤੋਂ ਜ਼ਿਆਦਾ ਰੱਖ ਨਹੀਂ ਸਕਦੇ।
ਸਟਰੈਂਥ ਹੁੰਦੀ ਹੈ ਸਰ, ਅਸੀਂ ਉਨੇ ਹੀ ਆਊਟਸੋਰਸ ਕਰ ਸਕਦੇ ਹਾਂ। ਬਾਕੀ ਅਸੀਂ
ਮੈਕਸਿਮਮ ਲਿਮਿਟ ਰੱਖੀ ਹੈ।
ਤੁਸੀਂ ਰੈਸ਼ਨਲਾਈਜੇਸ਼ਨ ਕਰ ਲਓ ਨਾ।
ਹਾਂਜੀ, ਉਹ ਰੈਸ਼ਨਲ।
ਜਿੱਥੇ ਤੁਹਾਨੂੰ ਪਤਾ ਹੈ
ਸਫਾਈ ਸੇਵਕ ਦਾ ਜਿਹੜਾ ਡਾਕਟਰਾਂ ਦੇ ਘਰੇ ਹੀ ਕਰਦਾ ਹੋਵੇ ਤੇ ਕਰਦਾ ਹੀ ਨਾ ਹੋਵੇ।
ਤੇ ਨਾਲੇ ਚੈੱਕ ਕਰੋ ਮੈਡਮ, ਜਿਹੜੇ ਸਫਾਈ ਕਰਦੇ ਨਾ, ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਗਰੁੱਪ ਦੇ ਵਿੱਚ ਉਹਨੂੰ ਪੋਸਟ ਕਰੋ ਕਿ ਇਹ ਸਫਾਈ ਹੋ ਗਈ, ਠੀਕ ਹੈ ਜੀ? ਮੈਮ, ਤੁਸੀਂ ਕਰਾਉਣਾ।
ਸਰ, ਇਹ 50 ਤਰੀਕ ਨੂੰ ਤਨਖਾਹ ਮਿਲਦੀ ਹੈ ਸਰ, 50 ਦਿਨ ਬੀਤ ਜਾਂਦੇ ਨੇ ਹਰ ਮਹੀਨੇ ਸਰ। ਹੁਣ ਵੀ ਬਜਟ ਨਹੀਂ ਹੈ, ਦੇਖ ਲਓ ਸਾਡੇ ਬਾਰੇ।
ਦੱਸੋ।
9000 ਤਨਖਾਹ ਹੈ ਤੇ ਹੁਣ ਵੀ ਬਜਟ ਨਹੀਂ ਹੈ ਸਾਡੇ ਬਾਰੇ।
ਸ਼ੁਕਰੀਆ, ਦੱਸੋ ਜੀ।
50 ਦਿਨ ਬੀਤ ਜਾਂਦੇ
ਨਾ ਸਮਾਨ ਮਿਲਦਾ ਜੀ, ਕੋਈ ਝਾੜੂ ਪੋਚਾ।
ਨਹੀਂ, ਬਜਟ ਤਾਂ ਤੁਹਾਡਾ ਸਾਲ ਦਾ ਇਕੱਠਾ ਹੁੰਦਾ, ਉਹਦੇ ਵਿੱਚ ਕੀ ਹੈ?
ਮੰਥਲੀ ਆਉਂਦਾ ਜੀ।
ਕਿਹੜੀ ਥਾਂ ਤੋਂ ਆਉਂਦਾ?
ਸਟੇਟ ਤੋਂ।
ਤੇ ਤੁਸੀਂ ਉਹਦੇ ਵਿੱਚ ਐਡਵਾਂਸ ਜਿਵੇਂ ਤੋਂ ਮੰਗ ਲਓ ਨਾ ਵੀ ਸਾਡੇ ਇੰਨਾ ਇੰਨਾ।
ਅਸੀਂ ਸਰ ਕੰਟਰੈਕਟਰ ਨੂੰ ਕਹਿ ਕੇ ਅੱਜ ਕੱਲ੍ਹ ਅਸੀਂ ਐਡਵਾਂਸ ਪਵਾਉਣ ਲੱਗ ਗਏ।
ਯੈਸ, ਉਹ ਤਾਂ ਤੁਹਾਡਾ ਆਊਟਸੋਰਸ ਤੇ ਹੈ ਨਾ?
ਹਾਂਜੀ, ਹਾਂਜੀ।
ਬਸ ਠੀਕ ਹੈ, ਫਿਰ ਤਾਂ ਟਾਈਮ ਵੀ ਮਿਲਣੀ ਚਾਹੀਦੀ, ਕੋਈ ਪ੍ਰੋਬਲਮ
ਉਹਨੂੰ ਕਹਿ ਰਹੇ ਨੇ ਇੱਕ ਵਾਰੀ ਤੋਂ ਪਾ ਦੇ, ਬਾਅਦ 'ਚ ਅਸੀਂ ਉਹਨੂੰ ਪੇ ਕਰ ਦਾਂਗੇ।
ਹਾਂ, ਠੀਕ ਹੈ। ਤੁਹਾਡੇ ਉਨੀ ਮੈਨ ਪਾਵਰ ਹੈ, ਉਹਨਾਂ ਕੁਛ ਹੈ, ਅਟੈਂਡੈਂਸ ਐਡਵਾਂਸ ਵਿੱਚ ਭੇਜ ਦਿਓ ਉਹਨਾਂ ਨੂੰ।
ਉਹ ਭੇਜ ਦਿਓ।
ਇੰਨੇ ਤਾਂ ਹੋ ਜਾਏਗਾ।
ਹਾਂਜੀ।
ਚਲੋ ਜੀ, ਅੱਛਾ ਕੰਮ ਕਰੋ।
ਵਧੀਆ ਕਰੋ ਸਾਰੇ।
ਆਪਾਂ ਲੋਕਾਂ ਦੀ ਸੇਵਾ ਕਰਨੀ ਹੈ, ਠੀਕ ਹੈ ਨਾ? ਜੇ ਚੰਗਾ ਕੰਮ ਕਰੋਗੇ, ਤੁਹਾਨੂੰ ਵੀ ਸ਼ਾਂਤੀ ਮਿਲੇਗੀ ਕਿ ਅੱਛਾ ਕੰਮ ਕੀਤਾ ਹੈ।
ਨਹੀਂ, ਡਾਕਟਰ ਸਾਹਿਬ ਸਹੀ ਕਰ ਰਹੇ ਸਾਡੇ ਕੋਆਪਰੇਟ। ਡਾਕਟਰ ਸਾਹਿਬ ਸਾਡੇ ਨਾਲ ਕੋਆਪਰੇਟ ਬਹੁਤ ਅੱਛਾ ਕਰ ਰਹੇ ਨੇ।
ਤੁਸੀਂ ਵੀ ਕਰੋ ਨਾ।
ਕਰਦੇ ਪਏ ਸਰ, ਅਸੀਂ ਤਾਂ ਕਰਦੇ ਪਏ ਜਿੰਨਾ ਹੁੰਦਾ ਪਿਆ ਸਰ।
ਸਾਨੂੰ ਪ੍ਰੋਬਲਮ ਦੱਸਤੀ ਜੀ, ਬੰਦੇ ਘੱਟ ਹੈਗੇ ਆ।
ਇੱਕ ਮਿੰਟ, ਇਹ ਤੁਹਾਡੀ ਢਿੱਲ ਹੈ ਜਿਹੜਾ ਕੰਮ ਢਿੱਲਾ ਹੈ।
ਨਹੀਂ ਸਰ, ਹੁਣ ਧੁਆਣਾ ਵੀ ਸ਼ੁਰੂ ਕਰਤਾ ਰੈਗੂਲਰ।
ਬੰਦੇ ਘੱਟ ਹੈ ਡਾਕਟਰ ਸਾਹਿਬ।
ਬੰਦੇ ਘੱਟ ਹੈ, ਬੰਦੇ
ਹੁਣ ਤਾਂ ਵਾਸ਼ਿੰਗ ਵੀ ਸ਼ੁਰੂ ਹੋ ਗਈ, ਹਫ਼ਤੇ ਦੋ ਵਾਰੀ ਵਾਸ਼।
ਮੈਨੂੰ ਦਿਖਾਓ ਸਾਰਾ ਹਸਪੀਟਲ, ਕਿੱਥੇ ਕਿੱਥੇ ਸਫਾਈ ਹੈ, ਮੈਂ ਚਲੋ।
ਲੈ ਕੇ ਚਲੋ।